ਕੋਈ ਵੀ ਇੰਨਾ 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 ਕੋਈ ਵੀ بندہ برا میں اس انسانوں کہہ سکا گا جی اس کو کسی اور نہیں پیدا کرتا ہونے کی کوشش کرتے ہیں ਮੇਰਾ ਨਾਮ ਮੋਹਨ ਲਾਲ ਲड़का ਇਹਦਾ ਵਿਆਸ ਕਿਦੋਂ ਵਿਆਸ ਤੇ ਕੀ ਨਾਮ ਹੈ ਲੜਕੇ ਦਾ ਬੇਟਾ ਮੇਰਾ ਬੇਟੇ ਮੇਰਾ ਦਾ ਨਾਮ ਹੈ ਕਰਮਨਜੀਤ ਸਿੰਘ ਉਹ 15 9 2020 ਨੂੰ ਗਿਆ ਸੀਗਾ ਜੁਕੇ ਸਟੱਡੀ ਵਿਸਤ ਕੀ ਉਹਦੇ ਘਟਨਾ ਹੋ ਗਈ ਜੇ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਲੱਗੀ ਸਾਨੂੰ 15 ਤਰੀਕ ਨੂੰ 15 ਦਸੰਬਰ ਨੂੰ ਫੋਨ ਆਇਆ ਸੀਗਾ ਹਾਈ ਕਮਿਸ਼ਨ ਤੋਂ ਕਿ ਤੁਹਾਡੇ ਬੱਚੇ ਦੀ ਕਰਮਨਜੀਤ ਸਿੰਘ ਦੀ ਇੱਕ ਬਿਲਡਿੰਗ ਡਿੱਗਣ ਕਰਕੇ ਰੂਫ ਜਿਹੜਾ ਉਹ ਡਿੱਗਣ ਕਰਕੇ ਥੱਲੇ ਆਣ ਕਰਕੇ ਸੱਟ ਲੱਗਣਾ ਉਹਦੀ ਜਰੀਆ ਮੌਤ ਹੋ ਗਈ। ਪਤਾ ਜਿੰਨਾਂ ਨੂੰ ਲੱਗਿਆ ਕਿ ਕੀ ਕੁਝ ਜਿਹੜਾ ਪਰਿਵਾਰ ਵਿੱਚ ਕੀ ਕੀ ਸੀ ਉਹ ਮੰਨਦੇ ਜਦੋਂ ਪਤਾ ਲੱਗਾ ਦੁੱਖਾਂ ਦਾ ਪਹਾੜ ਜਿਹੜਾ ਮੇਰੇ ਪਰਿਵਾਰ ਤੇ ਮੇਰੇ ਤੇ ਚੱਲ ਪਿਆ ਕਿਉਂਕਿ ਇਹ ਘਟਨਾ ਹੀ ਇਹੋ ਜਿਹੀ ਹੈ ਜਿਹੜੀ ਇੱਕ ਘਾਟਾ ਮੈਨੂੰ ਇਹੋ ਜਿਹਾ ਜਿਹੜਾ ਕਦੀ ਵੀ ਪੂਰਾ ਹੋਣ ਵਾਲਾ ਨਹੀਂ ਕਿਉਂਕਿ ਸਾਨੂੰ ਬੜੀਆਂ ਆਸਾਂ ਵੀ ਇਦਾਂ ਬੱਚਿਆਂ ਤੇ ਹੁੰਦੀਆਂ ਜਦੋਂ ਬੱਚਾ ਸਾਡਾ ਸਾਥ ਸਾਡ ਕੇ ਉਹ ਪ੍ਰਮਾਤਮਾ ਲੈ ਜਾਂਦਾ ਤੇ ਸਵਾਏ ਦੁੱਖ ਤੋਂ ਕੁਝ ਵੀ ਨਹੀਂ ਕਦੇ ਪੱਲੇ ਰਹਿ ਜਾਂਦਾ ਸਿਰਫ ਦੁੱਖ ਹੀ ਦੁੱਖ ਹੁੰਦਾ ਕੀ ਸੁਪਨਾ ਸੀ ਬੱਚੇ ਦਾ ਅੱਗੇ ਕਰੰਗਰਾ ਦਿਨੋਂ ਬਾਅਦ ਕੀ ਅੱਜ ਪੜ੍ਹਾਈ ਕਰਨ ਦੀ ਆਸ ਬਾਦ ਕੀ ਸੁਪਨਾ ਸੀ ਇਹ ਬਣਾਉਂਦਾ ਦੇਖੋ ਹਰ ਇੱਕ ਮਾਂ ਪਿਓ ਦਾ ਸੁਪਨਾ ਜਿਹੜਾ ਉਹੀ ਆ ਸਾਡਾ ਸੁਪਨਾ ਕਿ ਜਿਹੜੇ ਬੱਚੇ ਆ ਉਹ ਪੜ੍ਹ ਲਿਖ ਕੇ ਆਪਣਾ ਆਪਣੀ ਜ਼ਿੰਦਗੀ ਜਿਹੜੀ ਆ ਚੰਗੀ ਗੁਜ਼ਾਰਨ ਖੁਸ਼ੀਆਂ ਭਰੀ ਜ਼ਿੰਦਗੀ ਗੁਜ਼ਾਰਨ ਸਾਡਾ ਵੀ ਬਸ ਮੇਨ ਮਕਸਦ ਇਹੀ ਸੀ ਕਿ ਬੱਚੇ ਆਪਣਾ ਜਿਹੜੀ ਲਾਈਫ ਆ ਉਹ ਚੰਗੀ ਗੁਜ਼ਾਰਨ ਪੜ੍ਹ ਲੈ ਕੇ ਚੰਗੀ ਆਪਣਾ ਜੀਵਨ ਬਤੀਤ ਕਰਨ ਇਸ ਤੋਂ ਬਾਅਦ ਤੇ ਕੁਛ ਹੋਣੀ ਆ ਰੋਟੀ ਜਿਹੜੀ ਆ ਇੱਥੇ ਦਿਹਾੜੀ ਲੱਗ ਕੇ ਵੀ ਖਾ ਸਕਦੇ ਓਥੇ ਬੱਚੇ ਖਾ ਸਕਦੇ ਨੇ ਬੇਰੋਜ਼ਗਾਰੀ ਕਰਕੇ ਬੱਚੇ ਓਥੇ ਭਜਦੇ ਨੇ ਸਾਰੇ ਆਮ ਜਿਹੜੇ ਲੋਕ ਬੱਚੇ ਜਾ ਰਹੇ ਆ ਸਿਰਫ ਨਰੀ ਪੜ੍ਹਾਈ ਨਹੀਂ ਕਰਨ ਜਾਂਦੇ ਆਪਣੀ ਰੋਜੀ ਰੋਟੀ ਕਮਾਣ ਜਾਂਦੇ ਆ ਬੇਰੋਜ਼ਗਾਰੀ ਕਰਕੇ ਓਥੇ ਇੱਥੋਂ ਦੌੜ ਜਾਂਦੇ ਨੇ ਕਿਉਂਕਿ ਬੱਚਿਆਂ ਨੂੰ ਇੱਥੇ ਕੰਮ ਨਹੀਂ ਮਿਲ ਰਿਹਾ ਨਾ ਨੌਕਰੀਆਂ ਮਿਲ ਰਹੀਆਂ ਉਹਦੇ ਕਰਕੇ ਬੱਚੇ ਓਥੇ ਗਏ ਨੇ ਮੇਰਾ ਬੱਚਾ ਵੀ ਐਸੇ ਉਹਨਾਂ ਦੇ ਨਾਲ ਹੀ ਗਿਆ ਆਪਣੀ ਪੜਾਈ ਵਾਸਤੇ ਰੋਜ਼ਗਾਰੀ ਦੇ ਵਿੱਚ ਦੱਸਿਆ ਵੇ ਬੱਚੇ ਦਾ ਸ਼ੂਟ ਸੁਪਨਾ ਸੀ ਬਾਹਰ ਜਾਣਾ ਕਿ ਜਾ ਇੱਥੇ ਉਹਨੂੰ ਕੋਈ ਨੌਕਰੀ ਵਗੈਰਾ ਉਹਦੀ ਕਾਬਲੀਅਤ ਦੇ ਬਰਾਬਰ ਬੱਚੇ ਨੇ ਪਲੱਸ 2 ਕੀਤੀ ਮੈਡੀਕਲ ਦੇ ਵਿੱਚ 1 ਸਾਲ ਉਹ ਇੱਥੇ ਰਿਹਾ ਪਰ ਚਲੋ ਪਹਿਲਾਂ ਨੌਕਰੀ ਦੇ ਭਾਲ ਵਿੱਚ ਹੀ ਰਿਹਾ ਜਦੋਂ ਕਿ ਪਤਾ ਲੱਗਾ ਉਹਨੂੰ ਵੀ ਨੌਕਰੀ ਦਾ ਕੋਈ ਚਾਂਸ ਨਹੀਂ ਬਣਦਾ ਤੇ ਫਿਰ ਉਹਨੇ ਉਧਰ ਦੀ ਬਾਹਰ ਦੀ ਫਾਈਲ ਲਾ ਲਈ ਕਿ ਚਲੋ ਉੱਥੇ ਜਾ ਕੇ ਪੜ ਕੇ ਮਿਹਨਤ ਕਰ ਲਾਂਗੇ ਤਾਂ ਆਪਣੀ ਜ਼ਿੰਦਗੀ ਬਣਾ ਲਾਂਗੇ ਆਖਰੀ ਵਾਰ ਜੋ ਗੱਲਬਾਤ ਹੋਈ ਸੀ ਕੀ ਗੱਲਬਾਤ ਹੋਈ ਸੀ ਆਖਰੀ ਵਾਰੀ ਬਸ ਤੰਦਰੁਸਤੀ ਜਿਹੜੀ ਐ ਖੁਸ਼ੀ ਖੁਸ਼ੀਆਂ ਗੱਲਾਂ ਹੁੰਦੀਆਂ ਰਹੀਆਂ ਪਹਿਲਾਂ ਰੋਜ਼ ਦੀ ਤਰ੍ਹਾਂ ਗੱਲਾਂ ਹੁੰਦੀਆਂ ਐਤਵਾਰ ਸਾਡੇ ਨਾਲ ਗੱਲ ਹੋਈ ਸੀ ਮਤਲਬ 10 ਦਸੰਬਰ ਨੂੰ ਬੜੇ ਆਪਣੀ ਮੰਮੀ ਨਾਲ ਮੇਰੇ ਨਾਲ ਵੀ ਗੱਲਾਂ ਕੀਤੀ ਉਹਨਾਂ ਬੜੇ ਖੁਸ਼ੀ ਭਰੇ ਮਾਹੌਲ ਵਿੱਚ ਸੀਗਾ ਉਹ ਬੜਾ ਖੁਸ਼ ਸੀ ਕਿ ਆਪਣੇ ਕੰਮ ਤੋਂ ਵੀ ਸੰਤੁਸ਼ਟ ਸੀ ਆਪਣੇ ਉੱਥੇ ਜਿਹੜਾ ਜੀਵਨ ਗੁਜ਼ਾਰਦੇ ਪਿਆ ਸੀ ਉਹਦੇ ਨਾਲ ਵੀ ਸੰਤੁਸ਼ਟੀ ਅਚਾਨਕ ਮਤਲਬ ਜਿਹੜਾ ਇਹ ਪਰਮਾਤਮਾ ਨੇ ਉਹਦੇ ਉੱਤੇ ਜਿਹੜਾ ਇਹੋ ਜਿਹਾ ਕੰਮ ਕਰ ਛੜਿਆ ਕਿ ਉਹ ਸਾਡੇ ਕੋਲੋਂ ਤੇ ਪ੍ਰੇਮਲਾ ਲੜਕਾ ਕੀ ਲੱਗਦਾ ਇਹ ਲੜਕਾ ਮੇਰੇ ਵੱਡੇ ਜਵਾਈ ਦਾ ਭਰਾ ਜੀ ਜੈਤੋ ਹਾਂਜੀ ਹਾਂਜੀ ਕੀ ਗੱਲ ਕਿਵੇਂ ਪਤਾ ਲੱਗਿਆ ਤੁਹਾਨੂੰ ਇਹ ਗੱਲ ਤੋਂ ਹੀ ਤਾਂ ਚਿੰਨ ਹਨੂਸ਼ਾ ਨੂੰ 5 ਵਜੇ ਫੋਨ ਆਇਆ ਤੇ ਇਸੇ ਤਰ੍ਹਾਂ ਪੂਰਾ ਹੋ ਗਿਆ ਤੇ ਬਾਹਰ ਤੇ ਝੋਟ ਲੱਗ ਗਈ ਆ ਤੇ ਉਸ ਤੋਂ ਬਾਅਦ ਸਾਡੀ ਤੇ ਰਿਸ਼ਤੇਦਾਰੀ ਮੈਂ ਅਸੀਂ ਤੇ ਵੇਖਿਆ ਤਾਂ ਵੀ ਨਹੀਂ ਵਿਚਾਰਾ ਜੀ ਦੇਹਤੇ ਦادیه ਨੂੰ ਸਾਲ ਹੀ ਹੋ ਗਿਆ 28 ਜਨਵਰੀ ਨੂੰ ਵਿਆਹ ਹੋਇਆ ਹੈ ਵੱਡੇ ਲੜਕੇ ਦਾ ਉਸ ਤੋਂ ਬਾਅਦ ਅਸੀਂ ਮਿਲ ਗਏ ਲੱਗ ਪਏ ਇਹਦੇ ਸਾਨੂੰ ਚਾਰਜ ਬੜਾ ਹੀ ਪਿਆ ਆਏਗਾ ਤਾਂ ਮਿਲਾਂਗੇ ਗੇ ਲਾਂਗੇ ਗੇ ਠਕਵਾਏਗਾ ਉਹ ਹਡੀਆਂ ਸਾਰੀਆਂ ਖੁਸ਼ੀਆਂ ਵਿੱਚ ਵਿੱਚ ਹੀ ਰਹਿਤੀ ਹੈ ਹਾਂਜੀ ਕਿਹੜੀ ਕੰਟਰੀ ਦੀ ਯਾਰ ਝੂਕੇ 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 ਹਾਂਜੀ ਦਰਸ਼ਨਪਾਲ ਹੈ ਜੀ ਕੀ ਲੱਗਦਾ ਤੁਹਾਡਾ ਇਹ ਮੇਰਾ ਭਤੀਜਾ ਭਰਾ ਦਾ ਬੇਟਾ ਤੁਹਾਨੂੰ ਕੀ ਦਾ ਪਤਾ ਲੱਗਾ ਇਹਦਾ ਪਤਾ 15 ਤਰੀਕ ਨੂੰ ਫੋਨ ਆਇਆ ਸੀ ਹਾਈ ਹਾਈ ਕਮਿਸ਼ਨ ਦਾ ਉਥੋਂ ਜੂਕੇ ਤੋਂ ਉਹਨਾਂ ਨੇ ਦੱਸਿਆ ਵੀ ਅਦਾ ਦਾ ਬੱਚੇ ਦੀ ਡੈਥ ਹੋ ਗਈ ਕਿੰਨੀ ਕਿਹਦੇ ਰੋਗ ਹੈ ਲੜਕੀ ਨੂੰ ਬਾਹਰ ਲੱਗ ਭਾਗ 3 ਸਾਲ ਹੋ ਗਿਆ 201